ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਘਟਨਾਵਾਂ ਬੜੀਆਂ ਤੇਜ਼ੀ ਨਾਲ ਵਾਪਰ ਰਹੀਆਂ ਨੇ। ਪੰਜਾਬ, ਪੰਜਾਬੀ ਤੇ ਪੰਜਾਬੀਅਤ, ਜਿਸ ਅੱਗੇ ਸਰਕਾਰਾਂ ਵੱਲੋਂ ਸਮੇਂ-ਸਮੇਂ ਤੇ ਸਿਆਸਤਦਾਨਾਂ ਵੱਲੋਂ ਪ੍ਰਸ਼ਨ ਚਿੰਨ੍ਹ ਸੀ ਜਿਹੜਾ ਲੱਗਦਾ ਆਉਂਦਾ, ਉਹ ਹੋਰ ਗਹਿਰਾ ਤੇ ਗੂੜ੍ਹਾ ਹੁੰਦਾ ਜਾ ਰਿਹਾ ਹੈ। ਅੱਜ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਹੋਰਾਂ ਨੇ ਪੰਜਾਬ ਨੂੰ ਪਾਣੀ ਦੇਣ ਤੋਂ ਜਵਾਬ ਦੇ ਦਿੱਤਾ ਹੈ। ਪੰਜਾਬ ਦੀ ਸੰਜੀਦਗੀ, ਪੰਜਾਬ ਦੀ ਗੈਰ ਜ਼ਿੰਮੇਵਾਰੀ, ਪੰਜਾਬ ਪ੍ਰਤੀ ਸਿਆਸਤਦਾਨਾਂ ਦੀ ਲਾਪਰਵਾਹੀ ਅਤੇ ਪੰਜਾਬ ਨਾਲ ਸਮੇਂ-ਸਮੇਂ ਤੇ ਮਤਰੇਈ ਮਾਂ ਵਾਲਾ ਹੁੰਦਾ ਸਲੂਕ ਹੈ ਜਿਹੜਾ, ਉਹ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ ਵਿੱਚ ਆਇਆ ਹੈ ਤੇ ਸਿਰ ਚੜ੍ਹ ਕੇ ਬੋਲ ਰਿਹਾ ਹੈ। ਉਮਰ ਅਬਦੁੱਲਾ ਦੇ ਇਸ ਬਿਆਨ ਪਿੱਛੇ ਜਦੋਂ ਅਸੀਂ ਸੰਪੂਰਨ ਰੂਪ ਵਿੱਚ ਝਾਤੀ ਮਾਰ ਕੇ ਅੱਗੇ ਵਧਣ ਦਾ ਯਤਨ ਕਰਦੇ ਹਾਂ, ਤਾਂ ਅਚਾਨਕ ਇਹ ਵਰਤਾਰਾ ਕਿਉਂ ਵਾਪਰ ਜਾਂਦਾ ਹੈ? ਜਦੋਂ ਦੇਸ਼ ਦੀ ਸਰਕਾਰ ਪਾਕਿਸਤਾਨ ਨਾਲ ਜਲ ਸਿੰਧ ਸਮਝੌਤੇ, ਸ਼ਿਮਲਾ ਸਮਝੌਤੇ, ਸਾਰਾ ਕੁਝ ਜੰਗਾਂ ਯੁੱਧਾਂ ਦੀ ਆੜ ਹੇਠ ਰੱਦ ਕਰਨ ਵਾਲੇ ਪਾਸੇ ਨੂੰ ਤੁਰਦੀ ਹੈ, ਵਾਟਰ ਰਿਟਰੀਟ ਵਾਟਰ ਰੀਟਰੀਟ ਜਿਹੜਾ ਸਮਝੌਤਾ ਹੈ ਉਹ ਟੁੱਟਦਾ ਹੈ, ਉਹਦੇ ਅੱਗੇ ਸਵਾਲੀਆ ਚਿੰਨ੍ਹ ਆਉਂਦੇ ਨੇ, ਉਹ ਅੰਤਰਰਾਸ਼ਟਰੀ ਕਚਹਿਰੀ ਵਿੱਚ ਪੁੱਜਦਾ ਹੈ। ਤੇ ਐਸੇ ਹਾਲਾਤਾਂ ਵਿੱਚ ਉਮਰ ਅਬਦੁੱਲਾ ਦਾ ਇਹ ਕਹਿਣਾ ਕਿ ਜਦੋਂ ਔਖੇ ਵੇਲੇ ਪੰਜਾਬ ਨੇ ਸਾਨੂੰ ਪਾਣੀ ਨਹੀਂ ਦਿੱਤਾ ਤੇ ਅਸੀਂ ਉਹਨਾਂ ਨੂੰ ਪਾਣੀ ਕਿਉਂ ਦਈਏ? ਇੱਥੇ ਅਸੀਂ ਉਮਰ ਅਬਦੁੱਲਾ ਹੋਰਾਂ ਦੇ ਬਿਆਨ ਨੂੰ ਦੋ ਤਰ੍ਹਾਂ ਨਾਲ ਵੇਖਦੇ ਹਾਂ। ਇੱਕ ਕਿ ਉਹਨਾਂ ਨੇ ਕਹਿਣ ਦਾ ਯਤਨ ਕੀਤਾ ਹੈ ਕਿ ਪਾਣੀ ਹੈ ਜਿਹੜਾ ਉਹ ਸਾਰਿਆਂ ਦਾ ਸਾਂਝਾ ਹੈ, ਪੰਜਾਬ ਦਾ ਪਾਣੀ ਹੋਵੇ, ਹਿਮਾਚਲ ਦਾ ਹੋਵੇ, ਜੰਮੂ ਕਸ਼ਮੀਰ ਦਾ ਹੋਵੇ ਤਾਂ ਦੇਸ਼ ਦਾ ਹੋਵੇ। ਇੱਕ ਤਰ੍ਹਾਂ ਨਾਲ ਜਿਹੜਾ ਅੰਦਰ ਖਾਤੇ ਉਹਨਾਂ ਨੇ ਇਹ ਮੈਸੇਜ ਦੇਣ ਦਾ ਯਤਨ ਕੀਤਾ ਹੈ। ਦੂਜਾ, ਜਦੋਂ ਅਸੀਂ Bhakra dam, Bhakra Beas management board ਦੇ ਖਿਲਾਫ ਲਗਾਤਾਰ ਮੁਜ਼ਾਹਰੇ ਕਰਦੇ ਹਾਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਤੇ ਆਪਣਾ ਹੱਕ ਜਤਾਉਣ ਲਈ ਰੂਲ ਐਂਡ ਰੈਗੂਲੇਸ਼ਨ ਦੀ ਉਲੰਘਣਾ ਕਰਦੇ ਹਾਂ, ਤਾਂ ਵੀ ਅਸੀਂ ਸਵਾਲਾਂ ਦੇ ਘੇਰੇ ਵਿੱਚ ਆਉਂਦੇ ਹਾਂ। ਤੇ ਇੱਕ ਤਰ੍ਹਾਂ ਨਾਲ ਉਹ ਦਿਖਾਉਣ ਦਾ ਯਤਨ ਕੀਤਾ ਗਿਆ ਹੈ ਕਿ ਪਾਣੀ ਸਾਰਿਆਂ ਸਟੇਟਾਂ ਦਾ ਸਾਂਝਾ ਹੈ, ਪਾਣੀ ਦੇਸ਼ ਦਾ ਸਾਂਝਾ ਹੈ ਤੇ ਜੇ ਤੁਸੀਂ ਇਦਾਂ ਕਰ ਸਕਦੇ ਹੋ ਤੇ ਇਦਾਂ ਵੀ ਹੋ ਸਕਦਾ ਹੈ। ਇਹਦੇ ਪਿੱਛੇ ਸੱਚ ਕੀ ਹੈ, ਕੁਝ ਪੁਸ਼ਟੀ ਤਾਂ ਨਹੀਂ ਕੀਤੀ ਜਾ ਸਕਦੀ, ਪਰ ਪੰਜਾਬ ਸਿਆਂ ਤੋਂ ਚਾਰੇ ਪਾਸਿਓਂ ਘਿਰਿਆ ਘਿਰਿਆ ਨਜ਼ਰ ਜ਼ਰੂਰ ਆ ਰਿਹਾ ਹੈ।
ਤੇਰੇ ਖਿਲਾਫ ਤੇਰੇ ਆਪਣਿਆਂ ਨੇ ਨਹਿਰਾਂ ਕੱਢਣੀਆਂ ਨੇ ਤੇ ਕੱਢ ਦਿੱਤੀਆਂ ਜਾਂਦੀਆਂ ਨੇ, ਟੇਬਲਾਂ ਤੇ ਬੈਠ ਕੇ ਸਮਝੌਤੇ ਹੋ ਜਾਂਦੇ ਨੇ, ਕੁਝ ਨਾ ਕੁਝ ਰੁਪਈਏ ਵੀ ਵੱਟ ਲਏ ਜਾਂਦੇ ਨੇ ਤੇ ਕੁਝ ਨਾ ਕੁਝ ਪਰਦੇ ਪਿੱਛੇ ਆਪਣਾ ਅੱਗਾ ਵੀ ਸਵਾਰ ਲਿਆ ਜਾਂਦਾ ਹੈ। ਸੋਨੇ ਦੀ ਚਾਂਦੀ ਲੈ ਕੇ ਟੱਕ ਵੀ ਲਾ ਦਿੱਤਾ ਜਾਂਦਾ ਹੈ ਤੇ ਕਪੂਰੀ ਦਾ ਮੋਰਚਾ ਵੀ ਲੱਗ ਜਾਂਦਾ ਹੈ। ਦੇਸ਼ ਦੀ ਲੋਕ ਸਭਾ ਵਿੱਚ ਅਸੀਂ ਅਸਤੀਫੇ ਵੀ ਦੇ ਜਾਂਦੇ ਹਾਂ ਤੇ ਜਦੋਂ ਮਰਹੂਮ ਪ੍ਰਧਾਨ ਮੰਤਰੀ ਕਪੂਰੀ ਨਹਿਰ ਦਾ ਟੱਕ ਲਾਉਣ ਆਉਂਦੀ ਹੈ ਤੇ ਉਹਦੇ ਨਾਲ ਫੋਟੋਆਂ ਵੀ ਖਿਚਾ ਲੈਂਦੇ ਹਾਂ। ਦੇਸ਼ ਦੀ ਪਾਰਲੀਮੈਂਟ ਵਿੱਚ ਅਸੀਂ ਵੱਡੀਆਂ ਵੱਡੀਆਂ ਗੱਲਾਂ ਵੀ ਕਰ ਜਾਂਦੇ ਹਾਂ, ਪਰ ਜਦੋਂ ਸਮਾਂ ਸੀ, ਜਦੋਂ ਨਹਿਰ ਦਾ ਵਿਰੋਧ ਕੀਤਾ ਜਾਣਾ ਸੀ, ਉਦੋਂ ਨਹੀਂ ਕੀਤਾ ਜਾ ਸਕਿਆ ਤੇ ਉਦੋਂ ਅਸੀਂ ਅਵੇਸਲੇ ਹੋ ਗਏ ਤੇ ਅਸੀਂ ਬਹੁਤ ਕੁਝ ਅੰਦਰ ਖਾਤੇ ਵੱਟ ਲਿਆ। ਕਿਸੇ ਨੇ ਆਪਣੀਆਂ ਮੈਂਬਰ ਪਾਰਲੀਮੈਂਟਸ਼ਿਪ, ਕਿਸੇ ਨੇ ਹੋਰ, ਕਿਸੇ ਨੇ ਝੰਡੀ ਵਾਲੀਆਂ ਕਾਰਾਂ, ਕਿਸੇ ਨੇ ਮੁੱਖ ਮੰਤਰੀ, ਕਿਸੇ ਨੇ ਬੀਬੀ ਦੀ ਨਜ਼ਰ ਵਿੱਚ ਆਪਣੇ ਆਪ ਨੂੰ ਦੇਸ਼ ਦਾ, ਦੇਸ਼ ਦੀ ਏਕਤਾ ਅਖੰਡਤਾ ਦਾ ਰਖਵਾਲਾ ਹੋਣ ਦਾ ਭਰਮ ਪਾਲਿਆ ਸੀ ਜਿਹੜਾ, ਉਹਨੂੰ ਪੱਠੇ ਪਾਉਣ ਲਈ ਸਾਰਾ ਕੁਝ ਕੀਤਾ। ਤੇ ਅੱਜ ਗੱਲ ਚੱਲਦੀ ਚੱਲਦੀ ਉਮਰ ਅਬਦੁੱਲਾ ਤੱਕ ਆ ਪੁੱਜੀ ਆ। ਹੁਣ ਜਦੋਂ ਅਸੀਂ ਪਿਛਲੇ ਦਿਨੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਖਿਲਾਫ ਝੰਡਾ ਚੁੱਕਿਆ ਸੀ ਤੇ ਅਸੀਂ ਲਗਭਗ ਤੀਹ ਸਾਲ ਕਿੱਥੇ ਸੀ ਜਦੋਂ ਭਾਖੜਾ ਬਿਆਸ ਮੈਨੇਜਮੈਂਟ ਦੇ ਬੋਰਡ ਦੇ ਉੱਤੋਂ ਇੱਕ ਇੱਕ ਕਰਕੇ ਜਿਹੜਾ ਅਫਸਰ ਸੀ ਉਹਨੂੰ ਲਾਂਭੇ ਕੀਤਾ ਗਿਆ, ਪੰਜਾਬ ਦੀ ਇਜ਼ਾਰੇਦਾਰੀ ਘਟਾ ਦਿੱਤੀ ਗਈ, ਪੰਜਾਬ ਦੇ ਹੱਕ ਘਟਾ ਦਿੱਤੇ ਗਏ, ਪੰਜਾਬ ਦੀ ਅਫਸਰਸ਼ਾਹੀ ਨੂੰ ਲਾਂਭੇ ਕਰਕੇ ਮੁਕੰਮਲ ਰੂਪ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਕਬਜ਼ਾ ਸੀ ਜਿਹੜਾ ਉਹ ਦੂਜੀਆਂ ਸਟੇਟਾਂ ਦਾ ਜਾਂ ਸੈਂਟਰ ਦਾ ਹੋ ਗਿਆ ਤੇ ਉਦੋਂ ਅਸੀਂ ਰੌਲਾ ਪਾਇਆ। ਹਾਂ, ਇੱਕਾ ਦੁੱਕਾ ਕਿਸਾਨ ਆਗੂ ਜਾਂ ਇੱਕਾ ਦੁੱਕਾ ਪੰਜਾਬ ਹਿਤੈਸ਼ੀ ਜਾਂ ਅਖਬਾਰਾਂ ਵਿੱਚ ਆਰਟੀਕਲ ਲਿਖਣ ਵਾਲੇ ਸਾਡੇ ਲੇਖਕ ਰੌਲਾ ਜ਼ਰੂਰ ਪਾਉਂਦੇ ਰਹੇ, ਪਰ ਉਦੋਂ ਗੱਲ ਕਿਸੇ ਨਾ ਗੋਲੀ ਤੇ ਨਹਿਰ ਭਾਵੇਂ ਬੰਦ ਹੋ ਗਈ, ਪਰ ਇੱਕ ਤਰ੍ਹਾਂ ਨਾਲ ਪਾਣੀਆਂ ਦੀ ਲੁੱਟ ਸੀ ਜਿਹੜੀ ਉਹ ਰੁਕੀ ਨਹੀਂ। ਹੁਣ ਜਦੋਂ ਅਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਦਫ਼ਤਰ ਦੇ ਉੱਤੇ, ਨੰਗਲ ਡੈਮ ਦੇ ਉੱਤੇ ਜਾ ਕੇ ਲਗਾਤਾਰ ਪ੍ਰੋਟੈਸਟ ਕਰਦੇ ਹਾਂ ਤਾਂ ਅਗਲਿਆਂ ਨੂੰ ਹਾਈ ਕੋਰਟ, ਸੁਪਰੀਮ ਕੋਰਟ ਜਾਣ ਦਾ ਰਾਹ ਜਿਹੜਾ ਉਹ ਪੱਧਰਾ ਹੋ ਜਾਂਦਾ ਹੈ ਤੇ ਕੋਰਟਾਂ ਹਮੇਸ਼ਾ ਦੇਸ਼ ਦੀ ਸਰਵਉੱਚਤਾ ਨੂੰ ਮੁੱਖ ਰੱਖ ਕੇ ਫੈਸਲੇ ਦਿੰਦੀਆਂ ਨੇ ਤੇ ਫੈਸਲਾ ਪੰਜਾਬ ਦੇ ਖਿਲਾਫ ਆਉਣਾ ਸੀ। ਤੇ ਇਸ ਗੱਲ ਨੂੰ ਸਾਨੂੰ ਸਟਰਗਲ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਕਿ ਜੇ ਕੱਲ ਕੇਸ ਅਦਾਲਤ ਵਿੱਚ ਚਲਾ ਗਿਆ ਤੇ ਫੈਸਲਾ ਕਿੱਥੇ ਆਵੇਗਾ। ਯਾਰ ਅਸੀਂ ਕੀ ਸਿਰ ਦੇਣ ਵਾਲੇ ਹਾਂ, ਸਿਰ ਦੀ ਵਰਤੋਂ ਕਰਨ ਵਾਲੇ ਨਹੀਂ, ਦਿਮਾਗ ਦੀ ਵਰਤੋਂ ਕਰਨ ਵਾਲੇ ਨਹੀਂ। ਪੰਜਾਬ ਦਾ ਪਾਣੀ ਕਿਵੇਂ ਖੁੱਸਿਆ, ਬਹੁਤ ਸਾਰੀਆਂ ਕਿਤਾਬਾਂ, ਬਹੁਤ ਸਾਰੇ ਲੈਕਚਰ, ਬਹੁਤ ਸਾਰੇ ਆਰਟੀਕਲ ਤੁਸੀਂ ਸਾਰਿਆਂ ਨੇ, ਰਿਪੇਰੀਅਨ ਕਾਨੂੰਨ ਵੀ ਸਹੀ ਨਹੀਂ ਲਾਗੂ ਹੋ ਸਕਿਆ, ਰਿਪੇਰੀਅਨ ਕਾਨੂੰਨ ਮੁਤਾਬਕ ਵੀ ਰਾਜਾਂ ਨੂੰ ਪਾਣੀ ਦੀ ਵੰਡ ਨਾ ਹੋ ਸਕੀ। ਅਨੰਦਪੁਰ ਸਾਹਿਬ ਦੇ ਮਤੇ ਜਾਂ ਸਮਝੌਤੇ ਪਾਣੀਆਂ ਸੰਬੰਧੀ, ਜਾਂ ਅਸੀਂ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਕਹਿੰਦੇ ਨੇ ਦੱਸੋ ਕੀ ਚਾਹੀਦਾ, ਬਿਨਾਂ ਸ਼ਰਤ ਹਮਾਇਤ ਦੇ ਦਿੰਦੇ ਹਾਂ, ਉਦੋਂ ਅਸੀਂ ਪਾਣੀ ਲੈ ਸਕਦੇ ਸੀ, ਬਹੁਤ ਕੁਝ ਲੈ ਸਕਦੇ ਸੀ, ਪਰ ਅਸੀਂ ਕੁਝ ਨਹੀਂ ਲਿਆ। ਤੇ ਅੱਜ ਉਮਰ ਅਬਦੁੱਲਾ ਤੱਕ ਗੱਲ ਆ ਪੁੱਜੀ ਹੈ। ਉਮਰ ਅਬਦੁੱਲਾ ਕਿਸ ਬੇਬਾਕੀ ਨਾਲ, ਕਿਸ ਧੜੱਲੇ ਨਾਲ ਸਾਡੀ ਉਸ ਸਟੇਟ ਨੂੰ ਜਿਹੜੀ ਪੰਜਾਂ ਦਰਿਆਵਾਂ ਦੀ ਧਰਤੀ ਆ, ਅੱਜ ਉਸ ਸਟੇਟ ਨੂੰ ਘੂਰ ਕੇ ਕਹਿ ਰਹੇ ਨੇ ਕਿ ਅਸੀਂ ਆਪਣਾ ਪਾਣੀ ਦੇਖਣਾ। ਅਸੀਂ ਦੋ ਤਰ੍ਹਾਂ ਦੇ, ਇੱਕ ਤੇ ਪਾਕਿਸਤਾਨ ਦੀ ਜਲ ਸੰਧੀ ਹੈ ਜਿਹੜੀ, ਉਹਦੇ ਬਾਬਤ ਵੀ ਕਿਤੇ ਨਾ ਕਿਤੇ ਉਮਰ ਅਬਦੁੱਲਾ ਵੱਲੋਂ ਸੁਨੇਹਾ ਦੇਣ ਦਾ ਯਤਨ ਕੀਤਾ ਗਿਆ ਹੈ ਕਿ ਪਾਣੀ ਸਾਰਿਆਂ ਦਾ ਸਾਂਝਾ ਹੁੰਦਾ ਹੈ। ਦੂਜਾ, ਉਹਨਾਂ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਸਰਕਾਰ ਨੂੰ ਜਾਂ ਪੰਜਾਬੀਆਂ ਨੂੰ ਜਾਂ ਪੰਜਾਬੀਅਤ ਨੂੰ ਵੀ ਇਹ ਸੁਨੇਹਾ ਦੇਣ ਦਾ ਯਤਨ ਕੀਤਾ ਹੈ ਕਿ ਐਸਾ ਨਹੀਂ ਕਿ ਪਾਣੀ ਸਾਰੇ ਦੇਸ਼ ਦਾ ਸਾਂਝਾ ਹੈ, ਜਾਂ ਐਸਾ ਵੀ ਨਹੀਂ ਕਿ ਜੇ ਤੁਸੀਂ ਇਉਂ ਕਰ ਸਕਦੇ ਹੋ ਤੇ ਅਸੀਂ ਵੀ ਇਉਂ ਕਰ ਸਕਦੇ ਹਾਂ। ਐਸੇ ਹਾਲਾਤਾਂ ਵਿੱਚ ਮੁੜ ਮੇਰਾ ਉਹੀ ਗੱਲ ਕਹਿਣ ਨੂੰ ਜੀ ਕਰਦਾ, ਐ ਪੰਜਾਬ ਸਿਆਂ ਤੇਰਾ ਕੋਈ ਨਾ ਬੇਲੀ। ਜਦੋਂ ਪੰਜਾਬ ਨੂੰ ਅਸੀਂ ਕੋਈ ਨਾ ਬੇਲੀ ਕਹਿੰਦੇ ਹਾਂ ਤਾਂ ਸੱਚਮੁੱਚ ਇਉਂ ਜਾਣਿਓ, ਇਉਂ ਲੱਗਦਾ ਕਿ ਪੰਜਾਬ ਲੀਡਰਸ਼ਿਪ ਲੈਸ ਹੋ ਗਿਆ। ਕੋਈ ਸਮਾਂ ਸੀ ਜਦੋਂ ਪੰਜਾਬ ਦੇ ਲੀਡਰ ਬੜਕ ਮਾਰਦੇ ਸੀ ਤੇ ਦਿੱਲੀ ਕੰਬ ਜਾਂਦੀ ਸੀ। ਹੁਣ ਪੰਜਾਬ ਦੇ ਲੀਡਰਾਂ ਨੂੰ ਦਿੱਲੀ ਵਾਲੇ ਮਿਲਣ ਤੱਕ ਦਾ ਸਮਾਂ ਨਹੀਂ ਦਿੰਦੇ ਤੇ ਕਿਸਾਨ ਆਗੂਆਂ ਨੂੰ ਬਾਰਡਰ ਨਹੀਂ ਟੱਪਣ ਦਿੰਦੇ। ਤੇ ਫਿਰ ਅਸੀਂ ਪੰਜਾਬੀ ਕਿੱਥੇ ਕੁ ਆ ਖੜੇ ਹਾਂ, ਕਿੱਥੇ ਕੁ ਰਹਿ ਗਏ ਹਾਂ? ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਸਭ ਤੋਂ ਕੁਦਰਤੀ ਸੋਮਾ, ਸਭ ਤੋਂ ਪਿਆਰਾ, ਨਿਆਰਾ, ਸਭ ਤੋਂ ਲੋੜੀਂਦਾ ਕੁਦਰਤੀ ਸੋਮਾ ਪਾਣੀ ਵੀ ਜੇ ਖਤਰਿਆਂ ਦੇ ਘੇਰੇ ਵਿੱਚ ਆ ਗਿਆ ਤੇ ਅਸੀਂ ਸੋਚ ਨਹੀਂ ਰਹੇ ਤੇ ਅਸੀਂ ਸੋਚਾਂਗੇ ਕਦੋਂ ਤੇ ਬਣੇਗਾ ਕੀ ਸਾਡਾ? ਪਿਛਲੇ ਤੀਹ, ਪੈਂਤੀ, ਚਾਲੀ ਸਾਲਾਂ 'ਚ ਅਸੀਂ ਆਪਣੇ ਪਾਣੀ ਨੂੰ ਥੋੜਾ ਥੋੜਾ, ਬੂੰਦ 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 ਕਰਕੇ ਗਵਾਉਂਦੇ ਗਏ ਤੇ ਅੱਜ ਸਾਡੇ ਸਟੇਟ ਦੇ ਬਾਹਠ ਤੋਂ ਵੱਧ ਬਲਾਕ ਨੇ ਜਿਹੜੇ ਉਹ ਪੀਣ ਵਾਲੇ ਪਾਣੀ ਦੀ ਥੁੜ ਤੋਂ, ਪੀਣ ਵਾਲੇ ਪਾਣੀ, ਸ਼ੁੱਧ ਚੰਗੇ ਮਿੱਠੇ ਪਾਣੀ ਤੋਂ ਵਾਂਝੇ ਹੋ ਗਏ। ਪੰਜਾਬ ਦੀ ਧਰਤੀ ਬੰਜਰ ਹੋ ਗਈ। ਪੰਜਾਬ ਉਹ ਪੰਜ ਆਬ ਨਹੀਂ ਰਿਹਾ ਜਿਸ ਦੇ ਢਾਈ ਆਬ ਰਹਿ ਗਏ ਸੀ ਤੇ ਉਹ ਢਾਈ ਆਬ ਵੀ ਮਿੱਠਾ ਸ਼ਰਬਤ ਵਰਗਾ ਪਾਣੀ ਚਲਾ ਗਿਆ। ਤੇ ਜਿਹੜਾ ਪਾਣੀ ਦਰਿਆਵਾਂ ਰਾਹੀਂ, ਨਦੀਆਂ ਰਾਹੀਂ ਆਉਂਦਾ ਸੀ, ਉਹ ਤੇ ਵੀ ਹਾਕਮਾਂ ਦੀ ਅੱਖ ਹੈ ਤੇ ਉਹ ਪਾਣੀ ਵੀ ਕਿਤੇ ਨਾ ਕਿਤੇ ਰੋਕਣ ਦੇ ਯਤਨ ਕੀਤੇ ਜਾ ਰਹੇ ਨੇ ਤੇ ਉਹ ਪਾਣੀ ਵੀ ਗਾਹੇ ਬਗਾਹੇ ਬਗਾਨਿਆਂ ਦੀ ਅੱਖ ਥੱਲੇ, ਬਗਾਨਿਆਂ ਦੀ ਨਿਗਾਹ ਥੱਲੇ, ਬਗਾਨਿਆਂ ਦੀ ਨੀਤ ਥੱਲੇ ਆ ਗਿਆ। ਤੇ ਅੱਜ ਉਮਰ ਅਬਦੁੱਲਾ ਨੇ ਉਹ ਗੱਲ ਸਿੱਧ ਕਰ ਦਿੱਤੀ ਹੈ। ਇਸ ਤੋਂ ਅੱਗੇ ਕੀ ਹੁੰਦਾ ਹੈ, ਉਮਰ ਅਬਦੁੱਲਾ ਦੇ ਬਿਆਨ ਦੇ ਰਿਐਕਸ਼ਨ ਕੀ ਨੇ, ਪੰਜਾਬ ਦਾ ਕੀ ਰਿਐਕਸ਼ਨ, ਹਾਲੇ ਕੁਝ ਨਹੀਂ। ਇੱਕ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਵਿੱਚ ਐਪੀਸੋਡ ਦੇ ਵਿੱਚ ਅਸੀਂ ਸਾਂਝਾ ਕਰਦੇ ਜਾਵਾਂਗੇ। ਫਿਲਹਾਲ ਚਿੰਤਾ ਵਾਲੀ ਗੱਲ ਹੈ। ਚਿੰਤਾ ਚਿਤਾ ਸਮਾਨ ਹੁੰਦੀ ਹੈ ਤੇ ਚਿੰਤਾ ਵੀ ਪੀਣ ਵਾਲੇ ਪਾਣੀ ਦੀ, ਜਦੋਂ ਦੇਸ਼ ਦੇ, ਜਦੋਂ ਵਿਦੇਸ਼ ਦੇ, ਜਦੋਂ ਅੰਤਰਰਾਸ਼ਟਰੀ ਲੈਵਲ ਤੇ ਬਹੁਤ ਸਾਰੇ ਦੇਸ਼ ਪਾਣੀਆਂ ਦੀ ਲੜਾਈ ਵੱਲ ਨੂੰ ਹੋ ਤੁਰੇ ਨੇ ਤੇ ਬਣੇਗਾ ਕੀ ਫਿਰ ਸਾਡੇ ਲਈ? ਤੇ ਹੋਰ ਵੀ ਮੁਸ਼ਕਲ ਦੀਆਂ ਘੜੀਆਂ ਨੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।